ਸੋ ਬਹੁਤ ਬਹੁਤ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਔਰ ਅੱਜ ਬਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਵਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਹ ਜਗਾ ਇੰਪਰੂਵਮੈਂਟ ਟਰਸਟ ਨੇ ਕੀਤਾ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਦਿੱਕ ਲਿਆ ਸੀ ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ ਰਾਜ ਇਸ ਜਗ੍ਹਾ ਦਾ ਨੀ ਪੱਥਰ ਰੱਖਿਆ ਜਾ ਰਿਹਾ ਜੀ ਇੱਕ ਕਟੋ ਕਟਰੀ ਤੇ 15 ਤੋਂ 20 ਕਰੋੜ ਦਾ ਪ੍ਰੋਜੈਕਟ ਹੈ ਜੀ ਇਹ ਤਿਆਰ ਹੋਊਗਾ ਜੀ ਇੱਥੇ ਅੱਗੇ ਸ਼ੌਕ ਕੰਪਲੈਂਟ ਬਣ ਗਏ ਜੀ ਪਿੱਛੇ ਰੈ residencal area ਬਣੂਗਾ ਜੀ ਇੱਥੇ ਪਾਰਕਿੰਗ ਦਵਾਂਗੇ ਜੀ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੁੰਦੀ ਹੈ ਅੱਗੇ ਵੀ ਇੱਕ ਜਿਹੜਾ ਪੁਲ ਹੈ ਖਸ਼ੀ ਬਾਟੀ ਘਾ ਦੇ ਲੱਗੇ ਆਪਾਂ ਨਵਾਂ ਉਹਦੀ ਵਿਸਾਰੀ ਕੀਤੀ ਸੀ ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ ਇਹ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਇਹ ਇੱਥੋਂ ਵੀ ਜਿਹੜੀ ਹਸਰੀ ਕ੍ਰੋਸ ਹੁੰਦੀ ਹੈ ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦਵਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜ਼ ਆਈਦਾ ਜਿਹੜਾ ਜਿਹੜਾ ਟ੍ਰੈਫਿਕ ਹੈ ਕਿਉਂਕਿ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ ਤੇ ਉਹ ਹੁਣ ਸਾਡਾ ਵੀ ਖਰਚ ਬਣਦਾ ਵੀ ਉਹਨਾਂ ਹਰ ਸਮਾਂ ਬਣਦਾ ਹੱਲ ਕਰਨਾ ਸੋ ਮੈਂ ਔਰ ਮੇਰੇ ਨਾਲ ਇਮਪੋਵਰਮੈਂਟ ਅਸ ਦੇ ਚੇਅਰਮੈਨ ਸਾਹਿਬ ਐਸ.ਜੀ.ਐਲ. ਦੀ ਸਾਡੇ ਐਕਸ਼ਨ ਸਾਹਿਬ ਸਾਡੇ ਰਾਜੂ ਭਾਜੀ ਹੋਣੀ ਅਦੇ ਮਨਜੀਤ ਜੀ ਹੋਣੀ ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਲੇਪੇ ਚੱਲ ਰਹੇ ਆ ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮਰੀਆ ਹੋਗਾ ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਊਗੀ ਕਿ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ ਇੱਥੇ ਸਾਨੂੰ ਜਗ੍ਹਾ ਮਿਲ ਜਾਵੇ ਤਾਂ ਜੋ ਵੀ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ ਕਿੰਨੇ ਸਮੇਂ ਵਿੱਚ ਹੋ ਜਾਏਗਾ ਸਰ ਇਹ ਨੀਰਬੜ ਦੀ ਸਾਡੀ ਤਿਆਰੀ ਹੈ ਜੀ ਆ ਹੁਣ ਭਰਤੀ ਪੈਣੀ ਸ਼ੁਰੂ ਆ ਅੱਜ ਉਦਘਾਟਨ ਹੈ ਭਰਤੀ ਮਿੱਟੀ ਮੁੱਟੀ ਪੈਣੀ ਸ਼ੁਰੂ ਹੋ ਜਾਣੀ ਹੈ ਉਸ ਤੋਂ ਬਾਅਦ ਫਿਰ ਸਾਰੇ ਨਕਸ਼ਾ ਜਿਹੜਾ ਵਾ ਉਹ ਫਾਈਨਲਾਈਜ਼ ਕਰਕੇ ਜੋ ਵੀ ਆ ਇਹ ਫਿਰ ਲੋਕਾਂ ਦੇ ਰੂਪੂ ਆ ਕਿਹਾ ਕਿ ਕਿਸੇ ਨੇ ਪਲਾਟ ਲੈਣਾ ਹੋਵੇ ਤੇ ਕਿਸਤੀ ਕਿਹੜਾ ਕ੍ਰਿਸੀ ਦੇ ਚੱਲੇਗਾ ਸਰ ਉਹ ਉਹ ਤੁਹਾਨੂੰ ਸਾਰਾ ਐਕਸ਼ਨ ਸਾਫਿਸ ਵਿੱਚ ਕੀ ਰੇਟ ਆ اور افسر صاحبਾਂ ਦੱਸਣਗੇ ਜੀ ਠੀਕ ਹੈ ਜੀ ਇਹਦੇ ਵਿੱਚ ਰੇਟ ਬਾਰੇ ਜੋ ਵੀ ਡਿਸਾਈਡ ਹੋ ਉਸ ਤੋਂ ਹੋ ਕੇ ਆਉਂਦਾ ਹੁੰਦਾ ਉਹ ਕਰਨਾ ਵਿੱਚ ਵਿੱਚ ਪਲਾਟਾਂ ਦਾ ਪਹਿਲਾਂ ਕੋਟ ਵੱਲੋਂ ਛੱਡੇ ਗਏ ਨੇ ਜੀ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੇਖੋ ਜੀ ਉਹਨਾਂ ਦੀ ਐਨਓਸੀ ਦਾ ਕਿਸ ਤਰ੍ਹਾਂ ਰਹੇਗਾ ਉਹ ਜਿਹੜੇ ਪਲਾਟ ਨੇ ਜੋ ਵੀ ਆ ਕਾਨੂੰਨ ਦੇ ਅਕੋਰਡਿੰਗ ਆਪਾਂ ਉਹਨੂੰ ਵਧੀਆ ਢੰਗ ਨਾਲ ਮੈਨੇਜਮੈਂਟ ਕਰਾਂਗੇ ਠੀਕ ਹੈ ਜੀ ਕੋਈ ਐਸੀ ਗੱਲ ਕਿਸੇ ਨੂੰ ਵੀ ਇਹ ਗੱਲ ਜ਼ਰੂਰ ਕਿਸੇ ਨੂੰ ਵੀ ਕਿਸੇ ਕਿਸਮ ਦੀ ਵੀ ਦਿੱਕਤ ਪਰੇਸ਼ਾਨੀ ਜਿਹੜੀ ਆ ਜਦੋਂ ਤੱਕ ਮੈਂ ਆ ਮੈਂ ਆਪਣੀ ਜ਼ਿੰਮੇਵਾਰੀ ਲੈਣਾ ਮੈਂ ਆਪਣੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਊਗਾ ਮੈਂ ਉਹਨਾਂ ਦੇ ਨਾਲ ਰਾਤ ਦਿਨ ਖੇਡਾਂ ਔਰ ਕੰਮਾਂ ਕਿਉਂਕਿ ਹਰ ਮੌਕੇ ਜਦੋਂ ਮੈਨੂੰ ਲੋੜ ਪੈਂਦੀ ਹੈ ਮੇਰੇ ਨਾਲ ਉੱਥੇ ਕੰਮ ਕਰਕੇ ਖੁੰਦਦੇ ਨੇ ਆਪਾਂ ਟੀਮ ਬਣ ਕੇ ਕੰਮ ਕਰਾਂਗੇ ਦਿੱਲੀ ਦੇ ਇਲੈਕਸ਼ਨ ਲੈ ਨਹੀਂ ਜਿੱਤਾਂਗੇ ਜੀ ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ ਪੂਰੀ ਆਸ ਹੈ ਜੀ ਪਰ ਧੱਕਾ ਦੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਹੈ ਜਿਸ ਤਰ੍ਹਾਂ ਦੀਆਂ ਭਲੇਖੇ ਨਾਲ ਤੁਸੀਂ ਪੱਤਰਕਾਰ ਭਰਾਓ ਤੁਹਾਨੂੰ ਦੱਸਣਾ ਚਾਹਨਾ ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ ਉਲਾਥਰੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਉਸ ਨੂੰ ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬਾਅਦ ਵਿੱਚ ਰਾਤ ਖਾਣੇ ਲੈ ਗਏ ਤੇ ਸਵੇਰੇ ਛੱਡਿਆ ਜਿਹੜੀ ਸਾਡੀ ਵੀ ਵੀਡੀਓ ਮੇਰੀ ਹੋ ਰਮਨ ਅਰੋੜਾ ਜੀ ਦੀ ਜਿਹੜੀ ਵਾਰ ਹੋਈ ਲਾਲਜੀਤ ਭੋਲਰ ਜੀ ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੁੱਕ ਕੇ ਅੰਦਰ ਦਿੱਤੇ ਸੀ ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੇ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿ 24 ਸਾਲ ਬਾਅਦ ਸੁਣਾਈ ਹੋਈ ਆ ਔਰ ਮੈਂ ਸਮਝਦਾ ਇਹਦੇ ਵਿੱਚ ਸਾਨੂੰ ਸਾਡੇ ਉਹ ਮੈਨਸਾਲ ਦਾ ਬਹੁਤ ਸਾਥ ਮਿਲਿਆ ਔਰ ਐਸਡੀ ਅਨਸਾਰ ਵੀ ਬਹੁਤ ਨਿਯੰਤਰਣ ਕਰਕੇ ਆਪਾਂ ਦੇ ਆਪਣੇ ਨੂੰ ਰਿਕਵੈਸਟ ਕੀਤੀ ਸੀ ਕਿ ਸਾਡੇ ਕੰਮ ਨੂੰ ਚਾਲਾ ਚੱਲਾ ਤੇ ਚੜਾਓ ਤੇ ਸਾਰਿਆਂ ਦੀ ਮਿਹਨਤ ਨਾਲ ਸਾਰਾਂ ਰਲ ਕੇ ਇਸ ਕੰਮ ਨੂੰ ਸਵੇ ਚਾਹਾ ਔਰ ਇਹ ਕਾਨੂੰਨੀ ਜਿਹੜੀ ਆ ਲਗਭਗ ਜਿਵੇਂ ਸਾਲਕ ਦਾ ਸਮਾਂ ਲੱਗ ਸਕਦਾ ਜੀ ਪਰ ਭੌਂ ਤੇ ਕਿਉਂਕਿ ਇਹੜਾ ਦੀਆਂ ਨਵੀਆਂ ਸਟ੍ਰਕਚਰਾਂ ਨੇ ਜਿੰਦਾ ਡਵੈਲਪਮੈਂਟ ਨੇ ਦੀ ਜਿਹੜਾ ਪ੍ਰੂਵ ਨਹੀਂ ਕਰਦੀ ਅਸੀਂ ਯੂਰਬੀ ਦਾ ਪਲਾਨ ਕਰਕੇ ਕੀ ਆਪਸ਼ਨ ਨਹੀਂ ਕਰ ਸਕਦੇ ਇਹ ਆਪਸ਼ਨ ਅਲੀ ਜਗ੍ਹਾ ਹੀ ਜ਼ਿਆਦਾ ਪਰ ਜਿਹੜਾ ਰੈ residenial ਏਰੀਆ ਉਹਨਾਂ ਦਾ ਵੀ ਲਗਭਗ ਈ ਆਪਸ਼ਨ ਇੱਥੋਂ ਅੰਤਰ ਕਰਨ ਕਰਦਾ ਹੈ ਸਪੈਸ਼ਲ ਰੇਟ ਜੀ ਜੋ ਪ੍ਰੂਵ ਉਹ ਕਹੇਗਾ ਸਰਕਾਰ ਦਾ ਜਿਹੜੇ ਚੌਂਕੀ ਪਲਾਨ ਆਲੇ ਐਨੋ ਸਪੈਸ਼ਲ ਕਰੇ ਨੇ ਉਹਨਾਂ ਨੂੰ ਐਨਸੀ ਕਦੋਂ ਮਿਲਦੀ ਸਰ ਉਹਨਾਂ ਨੂੰ ਐਗਜ਼ੈਂਪਲ ਕਰਤਾ ਗਿਆ ਜਦੋਂ ਹੀ ਪਲਾਨ ਹੋ ਜਾਣਾ ਰੈਨਵਰ ਕਰ ਲਾਗੇ ਉਹਨਾਂ ਕੋ ਐਗਜ਼ੈਂਪਸ਼ਨ ਚਾਰਜਸ ਜਿਹੋ ਉਹਨਾਂ ਦੇ ਬੰਦੇ ਹੋਏ ਆ ਮੈਂ ਮਾ ਦੇ ਹਾਈ ਕੋਰਟ ਚ ਧੋਹ ਦੇਣ ਦੇ ਤਿਆਰ ਨੇ ਐਸੇ ਡਾਕਟਰ ਜੰਮ ਹੋਏ ਨੇ ਤੇ ਉਹਨਾਂ ਨੂੰ ਐਨਰਸੀ ਮਿਲ ਜੇਗੀ ਜਦੋਂ ਜੰਸੀ ਚਾਰੀ